ਤੁਹਾਡਾ ਸਾਰਿਆਂ ਦਾ ਸਵਾਗਤ ਕਰਦੇ ਹਾਂ ਜੀ ਅੱਜ ਦੀ ਇਸ ਵੀਡੀਓ ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਭਾਈ ਸਾਹਿਬ Bhai Davinder Singh Ji Sodhi, ਜਿਹਨਾਂ ਤੁਸੀਂ ਅਕਸਰ ਜਦੋਂ ਉਹਨਾਂ ਦੀਆਂ YouTube 'ਤੇ ਕੋਈ ਪੁਰਾਣੀਆਂ ਵੀਡੀਓ ਵੀ ਵੇਖਦੇ ਹੋਵੋਗੇ ਤਾਂ ਸਭ ਤੋਂ ਪਹਿਲੇ ਤੁਹਾਡੇ ਜਿਹੜੀ ਸਕਰੀਨ ਆ ਫੋਨ 'ਤੇ ਜਾਂ ਤੁਹਾਡੇ ਮਨ ਦੇ ਵਿੱਚ ਇਹ ਵਾਲੇ ਜਿਹੜੇ ਕਹਿ ਲਓ ਕਿ ਦੋ ਸ਼ਬਦ ਨੇ ਜਿਹੜੇ ਅਕਸਰ ਉਹਨਾਂ ਨੂੰ ਤੁਸੀਂ ਪੜ੍ਹਦੇ ਜਾਂ ਸੁਣਿਆ ਵੇਖਿਆ ਹੋਊਗਾ ਉਹਨਾਂ ਨੂੰ। ਪਹਿਲਾ ਆ ਜਿਹੜਾ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ, ਸਾਰੀ ਉਮਰ ਗਵਾ ਲਈ ਤੂੰ JINDRIYE KUJH NA JAHAN ਦੇ ਵਿੱਚੋਂ ਖੱਟਿਆ। ਅਤੇ ਇਹ ਵਾਲਾ ਅਤੇ ਇਹਦੇ ਨਾਲ ਇੱਕ ਤੁਕ ਜਿਹੜੀ ਆ ਅਸਲ 'ਚ ਇਹ ਸਾਨੂੰ ਗੁਰਬਾਣੀ ਦੇ ਵਿੱਚੋਂ ਸ਼ਾਇਦ ਨਹੀਂ ਪੰਕਤੀਆਂ ਮਿਲੀਆਂ, ਅਤੇ ਆਪਾਂ ਉੱਦਾਂ ਜਿੱਦਾਂ ਉਹਨਾਂ ਦੀ ਸੁਣੀ ਸੀ ਅਤੇ ਉਹ ਨੋਟਪੈਡ ਦੇ ਉੱਤੇ ਦੋ ਤਿੰਨ ਜੋ ਵੀ ਇਹਨਾਂ ਦੀਆਂ ਲਾਈਨ ਸੀ ਉਹ ਮੈਂ ਲਿਖ ਲਈਆਂ ਤਾਂ ਕਿ ਤੁਹਾਡੇ ਨਾਲ ਇਹ ਵਾਲੇ ਸ਼ਬਦ ਦੀ ਜਿਹੜੀ ਆਪਾਂ ਵੀਡੀਓ ਆ ਸਾਂਝੀ ਕਰ ਸਕੀਏ ਵੀ ਕਿਵੇਂ ਆਪਾਂ ਇਹ ਵਾਲਾ ਸ਼ਬਦ ਜਿਹੜਾ, ਕਿਉਂਕਿ ਟਿਊਨ ਬਹੁਤ ਹੀ ਇਹਦੀ ਵਧੀਆ ਵਾ, ਕਿਉਂਕਿ ਜਦੋਂ ਛੋਟੇ ਛੋਟੇ ਹੁੰਦੇ ਸੀ ਆਪਾਂ ਉਦੋਂ ਵੀ ਕਾਫੀ ਇਹ ਸੁਣਦੇ ਰਹੇ ਸ਼ਬਦ, ਪਰ ਅਚਾਨਕ ਹੀ ਮਨ ਦੇ ਵਿੱਚ ਸੋਚਿਆ ਕਿ ਅੱਜ ਕਿਉਂ ਨਾ ਇਹ ਵਾਲਾ ਜਿਹੜਾ ਸ਼ਬਦ ਆ ਉਹ ਤੁਹਾਡੇ ਨਾਲ ਵੀ ਸਾਰਿਆਂ ਨਾਲ ਸਾਂਝਾ ਕਰੀਏ। ਸੋ ਸ਼ੁਰੂ ਕਰਦੇ ਹਾਂ ਅੱਜ ਦਾ ਇਹ ਸ਼ਬਦ। ਇਹਦੇ ਨਾਲ ਹੀ ਇੱਕ ਦੂਸਰਾ ਸ਼ਬਦ ਵਾ, ਉਹ ਆਪਾਂ ਤੁਹਾਨੂੰ ਲਾਸਟ 'ਤੇ ਦੱਸਾਂਗੇ ਕਿਹੜਾ ਵਾ, ਅਤੇ ਇਹਦੇ ਬਾਰੇ ਵੀ ਥੋੜ੍ਹੇ ਜਿਹੇ ਤੁਹਾਡੇ ਮੈਨੂੰ ਸੁਜੈਸ਼ਨ ਚਾਹੀਦੇ ਆ। ਚਲੋ ਸਭ ਤੋਂ ਪਹਿਲੇ ਇੱਕ ਟਿਊਨ ਕੱਢ ਕੇ ਵੇਖਦੇ ਹਾਂ ਕਿਵੇਂ ਆ, ਅਤੇ ਉਸ ਤੋਂ ਬਾਅਦ ਤੁਹਾਨੂੰ ਮੈਂ ਸਲੋਅ ਤਰੀਕੇ ਨਾਲ ਦੱਸਦਾ ਵਾਂ ਕਿ ਆਪਾਂ ਇਹ ਵਾਲਾ ਸ਼ਬਦ ਕਿਵੇਂ ਹਰਮੋਨੀਅਮ 'ਤੇ ਪਲੇਅ ਕਰ ਸਕਦੇ ਹਾਂ ਜਾਂ ਸਿੱਖ ਸਕਦੇ ਹਾਂ। ਟਿਊਨ ਬਹੁਤ ਕਮਾਲ ਦੀ ਹੈ। ਆਪਾਂ ਪਹਿਲੇ ਸਕੇਲ ਤੋਂ ਪੜ੍ਹਨ ਲੱਗੇ ਹਾਂ, ਮੇਲ ਸਕੇਲ ਤੋਂ। ਬੀਬੀਆਂ ਵਾਸਤੇ ਜੇ ਸਿੱਖਣਾ ਹੋਏ ਤਾਂ ਸਾਨੂੰ ਕਮੈਂਟ ਕਮੈਂਟ ਵਿੱਚ ਫੀਮੇਲ ਸਕੇਲ ਲਿਖ ਦਿਓ, ਆਪਾਂ ਉਸੇ ਰਿਗਾਰਡਿੰਗ ਆਪਾਂ ਇਹ ਵਾਲਾ ਸ਼ਬਦ ਵੀ ਜ਼ਰੂਰ ਲੈ ਕੇ ਆਵਾਂਗੇ। ਵੀਡੀਓ ਪੂਰੀ ਵੇਖਿਓ, ਚੈਨਲ 'ਤੇ ਨਵੇਂ ਜੇ ਚੈਨਲ ਸਬਸਕ੍ਰਾਈਬ ਕਰੋ। ਸਾਰੀ ਉਮਰ ਗਵਾ ਲਈ ਤੂੰ JINDRIYE KUJH NA JAHAN ਵਿੱਚੋਂ ਖੱਟਿਆ। ਸਾਰੀ ਉਮਰ ਗਵਾ ਲਈ ਤੂੰ JINDRIYE KUJH NA JAHAN ਵਿੱਚੋਂ ਖੱਟਿਆ। ਸਾਰੀ ਉਮਰ ਗਵਾ ਲਈ ਤੂੰ JINDRIYE KUJH NA JAHAN ਵਿੱਚੋਂ ਖੱਟਿਆ। ਸਾਰੀ ਉਮਰ ਗਵਾ ਲਈ ਤੂੰ JINDRIYE KUJH NA JAHAN ਵਿੱਚੋਂ ਖੱਟਿਆ। ਕਿਉਂ ਕਰੇ ਤੂੰ ਮਾਇਆ ਮਾਇਆ, ਕਿਉਂ ਕਰੇ ਤੂੰ ਮਾਇਆ ਮਾਇਆ, ਮਾਇਆ ਹੈ ਦੋ ਪਲ ਦੀ ਛਾਇਆ। ਸਾਰੀ ਉਮਰ ਗਵਾ ਲਈ ਤੂੰ JINDRIYE KUJH NA JAHAN ਵਿੱਚੋਂ ਖੱਟਿਆ। ਸਾਰੀ ਉਮਰ ਗਵਾ ਲਈ ਤੂੰ JINDRIYE KUJH NA JAHAN ਵਿੱਚੋਂ ਖੱਟਿਆ।
ਸੋ ਇਹ ਸੀ ਜਿਹੜਾ ਭਾਈ ਸਾਹਿਬ Bhai Davinder Singh Sodhi ਹੁਣਾਂ ਦਾ ਜਿਹੜਾ ਤੁਸੀਂ ਅਕਸਰ ਜਿਹੜਾ ਮੈਂ ਤੁਹਾਨੂੰ ਦੱਸਿਆ ਫੇਮਸ ਸ਼ਬਦ ਵਾ। ਅਤੇ ਇਹਦੀਆਂ ਬਾਕੀ ਜਿਹੜੀਆਂ ਲਾਈਨਸ ਵਾ ਜਾਂ ਤੁਕਾਂ ਵਾ, ਉਹ ਮੈਨੂੰ ਇੱਦਾਂ ਕਿਤੇ ਸਰਚ ਵਿੱਚ ਨਹੀਂ ਮਿਲੀਆਂ, ਅਤੇ ਤੁਸੀਂ ਉਹਨਾਂ ਦਾ YouTube ਤੋਂ ਇਹ ਸ਼ਬਦ ਸੁਣ ਕੇ ਬਾਕੀ ਵੀ ਸ਼ਬਦ ਜਿਹੜਾ ਕੰਪਲੀਟ ਉਹਨਾਂ ਦਾ ਸੁਣ ਸਕਦੇ ਹੋ। ਅਤੇ ਆਪਾਂ ਤੁਹਾਨੂੰ ਹੁਣ ਸਲੋ ਤਰੀਕੇ ਨਾਲ ਦੱਸਣੇ ਆ ਕਿਵੇਂ ਆ। ਅਤੇ ਜਿਹੜਾ ਮੈਂ ਇੱਕ ਹੋਰ ਸ਼ਬਦ ਅਗਲੀ ਵੀਡੀਓ ਵਿੱਚ ਵੀ ਲੈ ਕੇ ਆਵਾਂਗਾ, ਉਹ ਤੁਹਾਨੂੰ ਮੈਂ ਲਾਸਟ 'ਤੇ ਦੱਸਣਾ ਕਿਹੜਾ ਵਾ, ਉਹ ਵੀ ਬਹੁਤ ਹੀ ਖਾਸ ਆ। ਵੀਡੀਓ ਨੂੰ ਪੂਰਾ ਵੇਖਿਓ। ਸਭ ਤੋਂ ਪਹਿਲੇ ਮੈਂ ਤੁਹਾਨੂੰ ਸਲੋ ਤਰੀਕੇ ਨਾਲ ਦੱਸਣ ਲੱਗਾ ਕਿਵੇਂ, ਵੇਖਿਓ। ਸਾਰੀ ਉਮਰ ਗਵਾ ਲਈ ਤੂੰ JINDRIYE KUJH NA JAHAN VICHON KHATIYA, ਸਾਰੀ ਉਮਰ ਗਵਾ ਲਈ ਤੂੰ JINDRIYE KUJH NA JAHAN VICHON KHATIYA। ਇਹ ਅੰਤਰਾ ਕਹਿ ਸਕਦੇ ਹਾਂ, ਇਹ ਸ਼ਬਦ ਅਸਥਾਈ ਕਹਿ ਸਕਦੇ ਹਾਂ। ਅਤੇ ਹੁਣ ਅੰਤਰਾ ਦੱਸਦੇ ਹਾਂ। ਕਿਉਂ ਕਰੇ ਤੂੰ ਮਾਇਆ ਮਾਇਆ, ਕਿਉਂ ਕਰੇ ਤੂੰ ਮਾਇਆ ਮਾਇਆ, ਮਾਇਆ ਹੈ ਦੋ ਪਲ ਦੀ ਛਾਇਆ, ਮਾਇਆ ਹੈ ਦੋ ਪਲ ਦੀ ਛਾਇਆ, ਸਾਰੀ ਉਮਰ ਗਵਾ ਲਈ ਤੂੰ JINDRIYE KUJH NA JAHAN VICHON KHATIYA। ਸੋ ਇਹ ਸੀ ਇੱਕ ਬੇਸਿਕ ਆਈਡੀਆ ਇਸ ਸ਼ਬਦ ਦਾ, ਕਿਵੇਂ ਸਿੱਖ ਸਕਦੇ ਹਾਂ। ਸਾਰਾ ਜਿੰਨਾ ਵੀ ਸ਼ਬਦ ਆ ਉਹ ਇਸੇ ਟਿਊਨਾਂ ਤੋਂ, ਪਰ ਦਵਿੰਦਰ ਸਿੰਘ ਸੋਢੀ ਸਾਹਿਬ ਜੋ ਉਹਨਾਂ ਨੇ ਪੜ੍ਹਿਆ ਵਾ, ਉਹਨਾਂ ਦੀਆਂ ਜਿਹੜੀਆਂ ਸੁਰਾਂ ਉਹ ਉੱਪਰਲਾ ਸਕੇਲ ਆ ਥੋੜ੍ਹਾ ਕਾਫੀ ਉੱਤੇ ਪੜ੍ਹਿਆ, ਪਰ ਮੈਂ ਪਹਿਲੇ ਸਕੇਲ ਤੋਂ ਪੜ੍ਹਨ ਦੀ ਕੋਸ਼ਿਸ਼ ਕੀਤੀ। ਕਮੈਂਟ ਕਰਕੇ ਦੱਸ ਦਿਓ ਜਿਹੜਾ ਵੀ ਤੁਹਾਨੂੰ ਸਕੇਲ 'ਤੇ ਸ਼ਬਦ ਚਾਹੀਦਾ, ਮੈਂ ਉਹ ਵੀ ਲੈ ਕੇ ਆਵਾਂਗਾ। ਉਮੀਦ ਕਰਦਾ ਵਾਂ ਵੀਡੀਓ ਤੁਹਾਨੂੰ ਕਾਫੀ ਵਧੀਆ ਲੱਗੀ ਹੋਊਗੀ। ਜਿਹੜਾ ਦੂਜਾ ਸ਼ਬਦ ਮੈਂ ਤੁਹਾਨੂੰ ਦੱਸਣ ਹਾਂ ਕਿ ਅਗਲੀ ਵੀਡੀਓ ਕਿਹੜੀ ਹੋਊਗੀ, ਜਿਹੜਾ ਇਹਨਾਂ ਦਾ ਫੇਮਸ ਜਾਂ ਫੇਵਰਟ ਸ਼ਬਦ ਆਪਾਂ ਜਿਹੜਾ ਸੁਣਦੇ ਆਏ, ਉਹ ਆ ਸਾਰੀ ਦੁਨੀਆ ਨੂੰ ਤਾਰਿਆ ਮਿੱਠੇ ਮਿੱਠੇ ਬੋਲ ਬੋਲ ਕੇ। ਅਤੇ ਉਹਦਾ ਕਿਉਂਕਿ ਬੈਕਗਰਾਊਂਡ ਮਿਊਜ਼ਿਕ ਜਿਹੜਾ ਵਾ ਹੈ ਨਾ, ਸਾਜ਼ ਵੱਜਦੇ, ਉਹ ਵੀ ਬੜੇ ਪੁਰਾਤਨ ਆ, ਬੜੇ ਵਧੀਆ ਲੱਗਦੇ ਆ। ਉਹ ਵੀ ਮੈਂ ਤੁਹਾਡੇ ਵਾਸਤੇ ਵੀਡੀਓ ਜਲਦੀ ਤੋਂ ਜਲਦੀ ਲੈ ਕੇ ਆਵਾਂ। ਕਮੈਂਟ ਕਰਦੇ ਰਿਹਾ ਕਰੋ, ਕਿਉਂਕਿ ਤੁਹਾਡੇ ਕਮੈਂਟ ਸਿਰਫ ਐਪਰੀਸ਼ੀਏਸ਼ਨ ਰਿਕਾਰਡਿੰਗ ਹੁੰਦੇ ਆ ਅਤੇ ਉਹ ਬੜੀ ਹੱਲਾਸ਼ੇਰੀ ਉਹ ਵੀ ਮਿਲਦੀ ਆ। ਧੰਨਵਾਦ ਤੁਹਾਡਾ ਸਾਰਿਆਂ ਦਾ। ਪਰ ਉਸ ਤੋਂ ਇਲਾਵਾ ਸਾਨੂੰ ਇਹ ਵੀ ਜ਼ਰੂਰ ਦੱਸਿਆ ਕਰੋ ਵੀ ਤੁਹਾਨੂੰ ਕਿਹੜੇ ਰਾਗੀ ਦੇ ਸ਼ਬਦ ਚਾਹੀਦੇ, ਤਾਂ ਕਿ ਸਾਨੂੰ ਇੱਕ ਕਨਫਰਮ ਹੋ ਜਾਵੇ ਵੀ ਆਪਾਂ ਇਸ ਰਿਗਾਰਡਿੰਗ ਬਣਾਇਆ ਕਰੀਏ ਸ਼ਬਦ। ਸੋ ਮਿਲਦੇ ਹਾਂ ਜਿੰਨਾ ਇਸ ਵੀਡੀਓ ਪੂਰਾ ਵੇਖਿਆ, ਧੰਨਵਾਦ।